ਕਿਸੇ ਵੇਲੇ ਪੰਜਾਬੀ ਗਾਇਕੀ ਦੇ ਧਰੂ ਤਾਰਾ ਰਹੇ, ਪੱਗ ਨੂੰ ਲੈ ਕੇ ਅਕਸਰ ਚਰਚਾ ਵਿੱਚ ਰਹੇ, ਗਾਇਕੀ ਦੇ ਨਾਲ ਨਾਲ ਦਸਤਾਰ ਨੂੰ ਵੀ ਸੰਭਾਲਿਆ, ਪਰ ਅੱਜ ਇੰਦਰਜੀਤ ਸਿੰਘ ਨਿੱਕੂ ਇੱਕ ਬਾਬੇ ਦੇ ਚਰਨੀ ਪਏ ਹੋਏ ਨੇ, ਕਿਉਂਕਿ ਉਹਨਾਂ ਦੇ ਸਿਰ ਤੇ ਕਰਜ਼ਾ ਬਹੁਤ ਹੈ, ਉਹਨਾਂ ਦੇ ਸ਼ੋਅ ਨਹੀਂ ਲੱਗ ਰਹੇ, ਉਹਨਾਂ ਦੀ ਸਿਹਤ ਖਰਾਬ ਰਹਿੰਦੀ ਹੈ। ਪੰਜਾਬੀ ਗਾਇਕ Inderjit Nikku ਦਾ ਨਾਮ ਇੱਕ ਵੇਲੇ ਅਸਮਾਨੀ ਚੜਿਆ ਹੋਇਆ ਸੀ। ਉਹਨਾਂ ਦੀ ਦਸਤਾਰ ਦੇ ਵੀ ਨੌਜਵਾਨ ਕਾਇਲ ਸਨ। ਇੱਥੋਂ ਤੱਕ ਇਹ ਵੀ ਖਬਰਾਂ ਸੀ ਕਿ Inderjit Nikku ਨੇ ਹੀ Diljit Dosanjh ਨੂੰ ਗਾਇਕੀ ਦੇ ਵੱਲ ਲਿਆਂਦਾ ਸੀ ਤੇ ਪਰ ਅੱਜ ਜੋ Inderjit Nikku ਦੇ ਹਾਲਾਤ ਬਣੇ ਹੋਏ ਨੇ, ਉਸ ਦਾ ਇੱਕ ਵੀਡੀਓ ਸਾਹਮਣੇ ਆਇਆ ਹੈ। ਪੰਜਾਬੀ ਗਾਇਕ Inderjit Nikku ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋਈ ਹੈ, ਜਿਸ ਨੂੰ ਲੈ ਕੇ ਲੋਕ ਕਈ ਤਰ੍ਹਾਂ ਦੇ ਕਮੈਂਟ ਕਰ ਰਹੇ ਨੇ। ਇਹ ਵੀਡੀਓ ਬਾਗੇਸ਼ਵਰ ਧਾਮ ਉੱਤਰਾਖੰਡ ਦੀ ਹੈ। ਵੀਡੀਓ ਵਿੱਚ ਦੇਖਿਆ ਜਾ ਸਕਦਾ ਹੈ ਕਿ Inderjit Nikku ਬਾਬੇ ਕੋਲ ਤਿੰਨ ਮੁਸ਼ਕਲਾਂ ਲੈ ਕੇ ਜਾਂਦੇ ਨੇ। ਪਹਿਲੀ ਮੁਸ਼ਕਲ ਉਹਨਾਂ ਦੀ ਸਿਹਤ ਨੂੰ ਲੈ ਕੇ ਹੈ, ਜੋ ਠੀਕ ਨਹੀਂ ਰਹਿੰਦੀ, ਤਣਾਅ ਬਣਿਆ ਹੋਇਆ ਹੈ। ਦੂਜੀ ਮੁਸ਼ਕਲ ਪੈਸਿਆਂ ਦੀ ਤੰਗੀ ਤੇ ਕਰਜ਼ ਹੈ ਤੇ ਕੰਮ ਸਫਲ ਨਹੀਂ ਹੋ ਰਿਹਾ। ਤੀਜੀ ਤੇ ਆਖਰੀ ਮੁਸ਼ਕਲ ਸੁਣਾਉਂਦੇ ਨੇ ਕਿ ਗਾਇਕੀ ਦੇ ਪ੍ਰੋਗਰਾਮ ਨਹੀਂ ਲੱਗ ਰਹੇ, ਉਹਨਾਂ ਦੇ ਸ਼ੋਅ ਬੰਦ ਹੋਏ ਨੇ, ਕੰਮ ਬੰਦ ਪਿਆ ਹੈ। ਇਹਨਾਂ ਮੁਸ਼ਕਲਾਂ ਤੇ ਬਾਬਾ Inderjit Nikku ਨੂੰ ਕਹਿੰਦਾ ਹੈ ਕਿ ਬੰਧਨ ਕਰ ਦਿੱਤਾ ਗਿਆ ਹੈ ਤੇ ਚੌਂਕੀ ਕੀਤੀ ਗਈ ਹੈ, ਅੱਗੇ ਕੰਮ ਤੇਜ਼ੀ ਨਾਲ ਚੱਲੇਗਾ, ਚੰਗੀ ਤਰ੍ਹਾਂ ਗਾ ਪਾਓਗੇ, ਆਸ਼ੀਰਵਾਦ ਹੈ। ਇਸ ਤੋਂ ਪਹਿਲਾਂ Inderjit Nikku ਬਾਬੇ ਦੇ ਚਰਨਾਂ ਕੋਲ ਮਾਸਕ ਪਾ ਕੇ ਬੈਠੇ ਨੇ, ਪਰ ਬਾਅਦ ਵਿੱਚ ਉਸ ਬਾਬੇ ਵੱਲੋਂ Inderjit Nikku ਦਾ ਮਾਸਕ ਉਤਾਰਨ ਦੀ ਗੱਲ ਕਹੀ ਅਤੇ ਉਸ ਤੋਂ ਬਾਅਦ ਇਹ ਸਾਰਾ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਅਪਲੋਡ ਕਰ ਦਿੱਤਾ ਗਿਆ। ਇਹ ਵੀਡੀਓ ਹਰ ਪਾਸੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ।
कार्रवाई होती नहीं, कार्रवाई होती सिर्फ चढ़ाई।
हमारे तो भगवान तो भला किया।
तुमको चलो आपसे संपर्क
मेरी भाभी
लेकिन और तो पत्थरों से पूरा घर तुम्हारा टूट गया। अब उसको कितनी करो, अब काम कर कवच कहते हैं, आपका प्रेम वही होता है, लेकिन तुम नहीं।
अरे पूरी दुनिया में तेरी तारीफ करता है। आज तो तेरी फोटो लगती है सब जगह, पाकिस्तान तक लगती है।
पता है, सब जगह यूनिवर्सिटी है, पब्लिक जाने के लिए आगे
एक बालाजी को सुनाओ, गंभीरता से सुना ये बात, लेकिन यहीं तक रखना, इसे मन में मत रखना, घर नहीं इस बात को ले जाना। वहां देखो।
ਇਸ ਦੌਰਾਨ ਬਾਬੇ ਨੇ Inderjit Nikku ਨੂੰ ਇੱਕ ਗੀਤ ਸੁਣਾਉਣ ਲਈ ਕਿਹਾ ਤਾਂ ਭਾਵੁਕ ਹੋ ਕੇ Inderjit Nikku ਨੇ ਤੇਰੀ ਨਜ਼ਰ ਸਵੱਲੀ ਹੋ ਜਾਵੇ ਗੀਤ ਗਾਇਆ। ਉਸ ਤੋਂ ਬਾਅਦ ਬਾਬਾ ਕਹਿੰਦਾ ਹੈ ਕਿ ਤੁਹਾਡਾ ਕੰਮ ਅੱਗੇ ਵਾਂਗ ਚੱਲ ਪਏਗਾ। ਪਰ ਇਹ ਸਭ ਤੋਂ ਬਾਅਦ Inderjit Nikku ਕਿਤੇ ਨਾ ਕਿਤੇ ਹਾਸੇ ਦਾ ਪਾਤਰ ਬਣੇ ਹੋਏ ਨੇ ਕਿ ਕਿਵੇਂ ਇੱਕ ਚੰਗਾ ਬੰਦਾ ਇੱਕ ਬਾਬੇ ਦੇ ਚਰਨੀ ਪਿਆ ਹੋਇਆ ਹੈ। ਪਰ ਇਹ ਸਭ ਨੂੰ ਲੈ ਕੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਸਮਾਂ ਕਦੇ ਵੀ ਉੱਤੇ ਉੱਪਰ ਥੱਲੇ ਹੋ ਜਾਂਦਾ ਹੈ, ਸਮਾਂ ਇੱਕੋ ਜਿਹਾ ਨਹੀਂ ਰਹਿੰਦਾ। ਪਰ ਅਜਿਹੇ ਬਾਬਿਆਂ ਦੇ ਕੋਲ ਜਾਣ ਦੀ ਬਜਾਏ ਆਪਣੇ ਗੁਰੂ ਸਾਹਿਬ ਦੇ ਵਿੱਚ ਵਿਸ਼ਵਾਸ ਰੱਖਣਾ ਚਾਹੀਦਾ ਹੈ, ਗੁਰੂ ਦੇ ਲੜ ਲੱਗਣਾ ਚਾਹੀਦਾ ਹੈ। ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਆਪਣੇ ਕੰਮ ਸਵਾਰੇ ਜਾ ਸਕਦੇ ਨੇ। Bureau report, the Public Times.